ਕਰੋਗੇ ਹਨਾ? ਹੁਣ ਦੱਸੋ, ਤੁਸੀਂ ਆਟੋ ਚਲਾਉਂਦੇ ਨਹੀਂ ਨਾ ਹੈਗੇ?
ਚਲਾਉਂਦਾ ਹੀ ਹੈ ਮੈਮ ਆਟੋ ਜੀ।
ਤੁਸੀਂ ਫੋਰਮੈਨ ਹੋ ਨਾ? ਤੁਸੀਂ ਕਿਹਾ ਮੈਂ ਫੋਰਮੈਨ ਆ ਨਾ, ਫਿਰ ਤੁਸੀਂ ਆਟੋ ਲੈ ਕੇ ਕਿਉਂ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਆਟੋ ਕਿਉਂ ਲੈ ਕੇ ਆਏ ਹੋ ਤੁਸੀਂ? ਮੈਨੂੰ ਕਿਉਂ ਬਿਠਾਇਆ, ਪਹਿਲਾਂ ਮੈਨੂੰ ਦੱਸੋ। ਬਿਠਾਇਆ ਕਿਉਂ ਤੁਸੀਂ ਮੈਨੂੰ? ਜਾਂ ਤੁਸੀਂ ਆਟੋ ਚਲਾਉਂਦੇ, ਤੁਸੀਂ ਮੈਨੂੰ ਬਿਠਾਇਆ ਕਿਉਂ?
ਮੈਮ, ਅਸੀਂ ਲੰਘ ਰਹੇ ਸੀ।
ਲੰਘ ਰਹੇ ਤੁਸੀਂ, ਜੇ ਆਟੋ ਨਹੀਂ ਚਲਾਉਂਦੇ, ਤੁਸੀਂ ਲੰਘ ਰਹੇ ਸੀ, ਫਿਰ ਤੁਸੀਂ ਮੈਨੂੰ ਬਿਠਾਇਆ ਕਿਉਂ ਆ?
ਚਲੋ ਮੈਮ ਜੀ, ਤੁਸੀਂ ਨਹੀਂ ਪੈਸੇ ਦੇਣੇ, ਕੋਈ ਗੱਲ ਨਹੀਂ, ਅਸੀਂ ਜਾ ਰਹੇ ਜੀ।
ਪੈਸੇ ਤਾਂ ਆ ਲਓ, ਪੈਸੇ ਲਓ, ਠੀਕ ਆ? ਤੁਹਾਨੂੰ ਪੈਸੇ ਵੀ ਦੇਤੇ ਹਨਾ। ਇਹ ਆਟੋ ਤੁਹਾਡਾ ਨਹੀਂ ਨਾ ਹੈਗਾ, ਤੁਹਾਡੇ ਕੋਲ ਸਰਵਿਸ ਲਈ ਆਇਆ ਸੀ ਨਾ, ਤੁਸੀਂ ਕਿਹਾ।
ਮੈਮ, ਅਸੀਂ ਮਾਲਕ ਹੈ ਜੀ ਆਟੋ ਦੇ।
ਆਟੋ ਦੇ ਮਾਲਕ ਹੋ, ਆਟੋ ਚਲਾਉਂਦਾ ਕੌਣ ਆ?
ਹਾਂਜੀ, ਮੈਂ ਚਲਾਉਂਦਾ ਜੀ।
ਹੁਣ ਤਾਂ ਤੁਸੀਂ ਕਹਿ ਰਹੇ ਹੋ ਅਸੀਂ ਚਲਾਉਂਦੇ ਨਹੀਂ ਸੀ, ਫੋਰਮੈਨ ਆ।
ਅਸੀਂ ਮੈਮ, ਅਸੀਂ ਆਪਣੇ ਪਰਸਨਲ ਕੰਮ ਵਾਸਤੇ ਜਾ ਰਹੇ ਸੀ। ਜੇ ਤੁਸੀਂ ਤੁਹਾਨੂੰ ਬਿਠਾ ਲਿਆ ਜੀ, ਅਸੀਂ ਕੀ ਗੁਨਾਹ ਕਰਤੇ ਜੀ?
ਪਰਸਨਲ ਕੰਮ ਲਈ ਚ- ਤੁਸੀਂ ਆਟੋ ਚਲਾਉਂਦੇ ਨਹੀਂ, ਫਿਰ ਤੁਸੀਂ ਬਿਠਾਇਆ ਕਿਉਂ ਆ?
ਚਲੋ ਮੈਮ, ਕੋਈ ਗੱਲ ਨਹੀਂ ਜੀ।
ਪਹਿਲਾਂ ਮੈਨੂੰ ਇੰਨਾ ਦੱਸੋ।
ਕੋਈ ਗੱਲ ਨਹੀਂ ਮੈਮ, ਜਿੱਥੇ ਮਰਜ਼ੀ ਪਾ ਲਓ।